ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Akalroop Marriage Hub channel ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਨੋਟ ਕਰੋ ਜੀ ਲੜਕੀਆਂ ਦੇ ਖਾਸ ਰਿਸ਼ਤੇ, ਔਰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖੋ ਜੀ। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜੇਕਰ ਤੁਸੀਂ ਨਵੀਂ ਐਡ ਪਾਉਣੀ ਚਾਹੁੰਦੇ ਹੋ ਜਾਂ ਤੁਸੀਂ ਜਿਹੜੀ ਐਡ ਹੈ ਉਹਨੂੰ ਰਿਪੀਟ ਕਰਵਾਉਣੀ ਚਾਹੁੰਦੇ ਹੋ, ਤਾਂ ਸਿਰਫ ਸਾਨੂੰ WhatsApp ਤੇ ਮੈਸੇਜ ਕਰਨਾ ਹੈ। ਐਡ ਸਾਰਿਆਂ ਦੀ ਜਿਹੜੀ ਉਹ ਫ੍ਰੀ ਹੈ। ਸੋ ਨੋਟ ਕਰੋ ਜੀ ਲੜਕੀਆਂ ਦੇ ਖਾਸ ਰਿਸ਼ਤੇ। ਪਹਿਲਾ ਪ੍ਰੋਫਾਈਲ ਹੈ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਪੀਆਰ ਹੈ, ਬਰਥ ਹੈ ਉੱਨੀ ਸੌ ਬਾਨਵੇਂ ਦਾ, ਉੱਨੀ ਸੌ ਬਾਨਵੇਂ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਸੀਏ, ਕਾਸਟ ਹੈ ਜੱਟ ਸਿੱਖ, ਲੜਕੀ ਦਾ ਡਾਈਵੋਰਸ ਹੋਇਆ ਹੈ ਔਰ ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਚਾਹੀਦਾ ਹੈ, ਜਾਂ ਪਰਮ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਪੀਆਰ। ਗੁਰਦਾਸਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਬਾਹਠ ਅੱਠ ਸੌ ਸੱਤ ਬਿਆਲੀ ਦੋ ਅੱਸੀ, ਛੇ ਦੋ ਅੱਠ ਜ਼ੀਰੋ ਸੱਤ ਚਾਰ ਦੋ ਦੋ ਅੱਠ ਜ਼ੀਰੋ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਆਰਐਨ ਰਜਿਸਟਰਡ ਨਰਸ ਹੈ। ਬਰਥ ਹੈ ਇਹਨਾਂ ਦਾ ਉੱਨੀ ਸੌ ਛਿਆਨਵੇਂ ਦਾ, ਉੱਨੀ ਸੌ ਛਿਆਨਵੇਂ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਕਾਸਟ ਹੈ ਹਿੰਦੂ ਜੱਟ। ਲੜਕਾ ਇਹਨਾਂ ਨੂੰ ਪੜ੍ਹਿਆ ਲਿਖਿਆ ਪੰਜਾਬ ਤੋਂ ਜਾਂ ਫਿਰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਗੁਰਦਾਸਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ ਤੇ ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਚੌਂਤੀ ਜ਼ੀਰੋ ਬਿਆਸੀ, ਨੌਂ ਚਾਰ ਇੱਕ ਸੱਤ ਅੱਠ ਤਿੰਨ ਚਾਰ ਜ਼ੀਰੋ ਅੱਠ ਦੋ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਡਾਕਟਰ ਕੌਰ, ਲੜਕੀ ਪ੍ਰਾਈਵੇਟ ਜੌਬ ਕਰਦੀ ਹੈ, ਬਰਥ ਹੈ ਉੱਨੀ ਸੌ ਸਤਾਨਵੇਂ ਦਾ, ਉੱਨੀ ਸੌ ਸਤਾਨਵੇਂ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਐਮਬੀਬੀਐਸ ਡਾਕਟਰ ਹੈ। ਕਾਸਟ ਹੈ ਇਹਨਾਂ ਦੀ ਸਿੱਖ ਲੋਹਾਰ, ਜਾਤੀ ਬੰਧਨ ਕੋਈ ਨਹੀਂ ਹੈ। ਲੜਕਾ ਇਹਨਾਂ ਨੂੰ ਮੈਡੀਕਲ ਫੀਲਡ ਵਿੱਚ ਜੌਬ ਕਰਦਾ ਹੋਵੇ ਰਿਸ਼ਤਾ ਚਾਹੀਦਾ ਹੈ, ਯਾਨੀ ਕਿ ਲੜਕਾ ਡਾਕਟਰ ਹੋਵੇ ਔਰ ਪਟਿਆਲਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਤਿਰਾਨਵੇਂ ਇੱਕ ਬਾਹਠ ਜ਼ੀਰੋ ਛਿਆਸੀ ਇਕਾਨਵੇਂ, ਨੌਂ ਤਿੰਨ ਇੱਕ ਛੇ ਦੋ ਜ਼ੀਰੋ ਅੱਠ ਛੇ ਨੌਂ ਇੱਕ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਜੌਬ ਕਰਦੀ ਹੈ ਐਜ਼ ਅ ਪ੍ਰੋਫੈਸਰ, ਬਰਥ ਹੈ ਉੱਨੀ ਸੌ ਬਾਨਵੇਂ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਏ ਇੰਗਲਿਸ਼ ਤੇ ਪੀਐਚਡੀ ਕਰੀ ਹੋਈ ਹੈ, ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਕਲੀਨ ਸ਼ੇਵ, ਇਹ ਬਾਈ ਮਿਸਟੇਕ ਕਲੀਨਿਕ ਲਿਖਿਆ ਗਿਆ ਹੈ, ਲੜਕਾ ਇਹਨਾਂ ਨੂੰ clean shave N R I ਚਾਹੀਦਾ ਹੈ। ਡਰਾਈਵਰ ਜਿਹੜੇ ਨੇ ਉਹ ਇਹਨਾਂ ਦੇ ਨਾਲ ਕੰਟੈਕਟ ਨਾ ਕਰਨ ਔਰ ਬਿਲੋਂਗ ਕਰਦੇ ਨੇ ਨਿਊ ਚੰਡੀਗੜ੍ਹ ਤੋਂ, ਸੱਠ ਜਾਂ ਸੱਤਰ ਕਿਲੋਮੀਟਰ ਦੇ ਨੇੜੇ ਤੇੜੇ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦੇ ਦੋ ਕੰਟੈਕਟ ਨੇ, ਪਹਿਲਾ ਹੈ ਅਠਾਨਵੇਂ ਇੱਕ ਪੰਜਾਹ ਉਨਾਸੀ ਚਾਰ ਅਠਵੰਜਾ, ਦੂਸਰਾ ਹੈ ਛਿਹੱਤਰ ਨੌ ਪੈਂਹਠ ਤਰਵੰਜਾ ਸੱਤ ਇਕਾਨਵੇਂ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਇਹਨਾਂ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਦੇ ਆਈਲੈਟਸ ਵਿੱਚ ਸੱਤ ਬੈਂਡ ਨੇ। ਬਰਥ ਹੈ ਪੱਚੀ ਦਸੰਬਰ ਦੋ ਹਜ਼ਾਰ ਸੱਤ ਦਾ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪਲੱਸ ਟੂ ਦੇ ਨਾਲ ਕੰਪਿਊਟਰ ਕੋਰਸ ਕੀਤਾ ਹੈ। ਕਾਸਟ ਹੈ ਰਵਿਦਾਸੀਆ ਸਿੱਖ। ਇਹਨਾਂ ਨੂੰ ਵਿਦੇਸ਼ ਜਾਣ ਵਾਸਤੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਿਹੜਾ ਸਾਰਾ ਖਰਚਾ ਕਰ ਸਕੇ। ਜਾਤੀ ਬੰਧਨ ਕੋਈ ਨਹੀਂ ਹੈ ਤੇ ਪਹਿਲ ਇਹਨਾਂ ਨੂੰ ਆਪਣੀ ਸੇਮ ਕਾਸਟ ਤੋਂ ਹੈ ਤੇ ਧੂਰੀ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਪਚਾਸੀ ਪੰਜ ਉਣਹੱਤਰ ਬਵੰਜਾ ਪੰਜ ਪੈਂਤੀ, eight double five six nine five two five three five. Next note ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਉਮਰ ਹੈ ਇਹਨਾਂ ਦੀ ਬਾਈ ਸਾਲ, ਹਾਈਟ ਪੰਜ ਫੁੱਟ ਤਿੰਨ inch, qualification plus two, non medical, caste ਜੱਟ ਸਿੱਖ। ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਦਾ ਚਾਹੀਦਾ ਹੈ, ਐਨ ਆਰ ਆਈ ਹੋਵੇ ਜਾਂ ਕੋਈ ਵਧੀਆ ਜੌਬ ਕਰਦਾ ਹੋਵੇ। ਸੰਗਰੂਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, plus nine one seven double zero nine five two five zero nine seven, ਸੱਤ ਸੌ ਪਚਾਨਵੇਂ ਪੱਚੀ ਜ਼ੀਰੋ ਸਤਾਨਵੇਂ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਦਾ ਬਰਥ ਹੈ ਅਗਸਤ ਉੱਨੀ ਸੌ ਸਤਾਨਵੇਂ ਦਾ, ਅਗਸਤ ਉੱਨੀ ਸੌ ਸਤਾਨਵੇਂ ਬੋਰਨ ਹੈ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਤੇ ਕੰਪਿਊਟਰ ਡਿਪਲੋਮਾ ਕੀਤਾ ਹੈ। ਫੈਮਿਲੀ ਦੇ ਵਿੱਚ ਹੈ ਇਹਨਾਂ ਦਾ ਇੱਕ ਬ੍ਰਦਰ ਤੇ ਪੇਰੈਂਟਸ। ਕਾਸਟ ਹੈ ਇਹਨਾਂ ਦੀ ਬਾਲਮੀਕੀ, ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਗਵਰਨਮੈਂਟ ਜੋਬ ਕਰਦਾ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ ਤੇ ਸਿਰਫ ਲੁਧਿਆਣਾ ਸਿਟੀ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ ਬਿਆਸੀ ਅੱਠ ਚਾਲੀ ਚੁਰੰਜਾ ਸੱਤ ਪਚਾਸੀ, eight two eight four zero five four seven eight sorry seven six five. So number ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਵਾਂ, ਬਿਆਸੀ ਅੱਠ ਚਾਲੀ ਚੁਰੰਜਾ ਸੱਤ ਪੈਂਹਠ, eight two eight four zero five four seven six five. Next note ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਦੀ ਉਮਰ ਹੈ ਬੱਤੀ ਸਾਲ, ਹਾਈਟ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਵਿੱਚ ਪੀਆਰ ਹੈ। ਫਾਦਰ ਇਹਨਾਂ ਦੇ ਰਿਟਾਇਰ ਨੇ ਗਵਰਨਮੈਂਟ ਜੋਬ ਤੋਂ, ਮਦਰ ਹਾਊਸਵਾਈਫ ਹੈ। ਔਰ ਲੜਕੀ ਜਿਹੜੀ ਹੈ ਤਿੰਨ ਸੌਰੀ ਇੱਕ ਵਾਰ ਕੈਨੇਡਾ ਤੋਂ ਵੀ ਹੋ ਕੇ ਆਈ ਹੈ ਤੇ ਇਹਨਾਂ ਦੇ ਕੋਲ ਇੱਕ ਸਾਲ ਦਾ ਵਿਜ਼ਟਰ ਵੀਜ਼ਾ ਹੈ ਕੈਨੇਡਾ ਦਾ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦਾ ਹੈ, ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਫੋਨ ਨੰਬਰ ਹੈ ਅਠਾਨਵੇਂ ਇੱਕ ਬਿਆਲੀ ਅਠਵੰਜਾ ਇੱਕ ਉੱਨੀ, nine eight one four two five eight double one nine. Next ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਉਮਰ ਹੈ ਇਹਨਾਂ ਦੀ ਚੌਵੀ ਸਾਲ, ਕੱਦ ਪੰਜ ਫੁੱਟ ਚਾਰ ਇੰਚ। ਲੜਕੀ ਯੂਕੇ ਜਾਣ ਵਾਸਤੇ ਇਹਨਾਂ ਨੇ ਕੰਪਿਊਟਰ ਟੈਸਟ ਕਲੀਅਰ ਕੀਤਾ ਹੋਇਆ ਹੈ। ਫਾਦਰ ਪ੍ਰਾਈਵੇਟ ਜੌਬ ਤੇ ਨੇ, ਮਦਰ ਹਾਊਸ ਵਾਈਫ ਹੈ। ਕਾਸਟ ਹੈ ਮਜਬੀ ਸਿੱਖ, ਜਾਤੀ ਬੰਧਨ ਕੋਈ ਨਹੀਂ ਹੈ। ਲੜਕਾ ਚਾਹੀਦਾ ਹੈ ਜਿਹੜਾ ਯੂਕੇ ਜਾਣ ਦਾ ਸਾਰਾ ਖਰਚਾ ਕਰ ਸਕੇ। ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ। ਵਧੇਰੇ ਇਨਫੋਰਮੇਸ਼ਨ ਵਾਸਤੇ ਡਾਇਰੈਕਟ ਗੱਲਬਾਤ ਕਰੋ ਬਾਹਠ ਅੱਠ ਸੰਤਾਲੀ ਛੱਤੀ ਨੌਂ ਛਿਹੱਤਰ, six two eight four seven three six nine seven six। Next note ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਲੜਕੀ ਸੈਂਟਰ ਗਵਰਨਮੈਂਟ ਦੀ ਪਰਮਾਨੈਂਟ ਜੌਬ ਕਰਦੀ ਹੈ। ਬਰਥ ਹੈ ਉੱਨੀ ਸੌ ਸਤਾਨਵੇਂ ਦਾ, ਉੱਨੀ ਸੌ ਸਤਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ B S C nursing। Father centre government ਦੀ ਜੌਬ ਕਰਦੇ ਨੇ, ਮਦਰ ਹਾਊਸ ਵਾਈਫ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਸੈਂਟਰ ਗਵਰਨਮੈਂਟ ਦੀ ਜੌਬ ਕਰਦਾ ਹੈ। ਕਾਸਟ ਹੈ ਹਿੰਦੂ ਜੱਟ। ਲੜਕਾ ਇਹਨਾਂ ਨੂੰ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੀ ਕੋਈ ਵੀ ਜੌਬ ਕਰਦਾ ਹੋਵੇ। ਪਠਾਨਕੋਟ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਬਾਹਠ ਛੇ ਇਕੱਤੀ ਅਠਾਨਵੇਂ ਦੋ ਉਨਤਾਲੀ, six two six three one nine eight two three nine। Next note ਕਰੋ ਜੀ ਲੜਕੀ ਦਾ ਖਾਸ ਪ੍ਰੋਫਾਈਲ, ਨਾਮ ਹੈ ਕੌਰ। ਲੜਕੀ ਨਿਊਜ਼ੀਲੈਂਡ ਵਿੱਚ ਸਿਟੀਜ਼ਨ ਹੈ। ਬਰਥ ਹੈ ਉੱਨੀ ਸੌ ਬਾਨਵੇਂ ਦਾ, ਉੱਨੀ ਸੌ ਬਾਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਅਕਾਊਂਟਿੰਗ। ਲੜਕੀ ਹੁਣ ਇਮੀਗ੍ਰੇਸ਼ਨ ਦਾ ਬਿਜ਼ਨਸ ਕਰਦੀ ਹੈ। ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸ ਵਾਈਫ ਹੈ। ਦੋ ਬ੍ਰਦਰ ਨੇ, ਉਹ ਨਿਊਜ਼ੀਲੈਂਡ ਵਿੱਚ ਪੀਆਰ ਨੇ। ਲੜਕਾ ਇਹਨਾਂ ਨੂੰ ਬੱਤੀ ਸਾਲ ਦੀ ਉਮਰ ਤੱਕ ਦਾ ਚਾਹੀਦਾ ਹੈ ਜਿਹੜਾ ਨਿਊਜ਼ੀਲੈਂਡ ਵਿੱਚ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ plus nine one nine zero four one double two three nine six one, plus ਇਕਾਨਵੇਂ ਨੱਬੇ ਇਕਤਾਲੀ ਬਾਈ ਉਨਤਾਲੀ ਇਕਾਹਠ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਬਰਥ ਹੈ ਨਵੰਬਰ ਉੱਨੀ ਸੌ ਛਿਆਨਵੇਂ ਦਾ, ਉੱਨੀ ਸੌ ਛਿਆਨਵੇਂ, ਪੰਜ ਫੁੱਟ ਛੇ ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਤੇ ਪੰਜਾਬੀ ਸਟੈਨੋਗ੍ਰਾਫੀ ਦਾ ਕੋਰਸ ਕੀਤਾ ਹੋਇਆ ਹੈ। ਕਾਸਟ ਹੈ ਰਵਿਦਾਸੀਆ ਸਿੱਖ, ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਗਵਰਨਮੈਂਟ ਜੌਬ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ ਔਰ ਫੈਮਿਲੀ ਦਾ ਫੋਨ ਨੰਬਰ ਹੈ eight one nine double eight four eight zero nine eight, ਇਕਿਆਸੀ ਨੌ ਅਠਾਸੀ ਅਠਤਾਲੀ ਜ਼ੀਰੋ ਅਠਾਨਵੇਂ। ਨੈਕਸਟ ਨੋਟ ਕਰੋ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਲੜਕੀ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦੀ ਹੈ। ਬਰਥ ਹੈ ਜੂਨ ਉੱਨੀ ਸੌ ਸਤਾਨਵੇਂ, ਉੱਨੀ ਸੌ ਸਤਾਨਵੇਂ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ graduation mechanical engineering। Father government job ਤੇ ਨੇ, ਮਦਰ ਹਾਊਸ ਵਾਈਫ ਹੈ। ਕਾਸਟ ਹੈ ਜੱਟ ਸਿੱਖ। ਲੜਕਾ ਜੱਟ ਸਿੱਖ ਫੈਮਿਲੀ ਤੋਂ ਹੋਵੇ, ਮਲਟੀਨੈਸ਼ਨਲ ਕੰਪਨੀ ਜਾਂ ਫਿਰ ਗਵਰਨਮੈਂਟ ਜੌਬ ਕਰਦਾ ਹੋਵੇ। ਸਹਾਰਨਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਬੈਕਗ੍ਰਾਉਂਡ ਹੈ ਇਹਨਾਂ ਦੀ ਪੰਜਾਬ ਤੋਂ। ਵਧੇਰੇ ਇਨਫੋਰਮੇਸ਼ਨ ਵਾਸਤੇ ਡਾਇਰੈਕਟ ਇਹਨਾਂ ਦੇ ਨਾਲ ਗੱਲਬਾਤ ਕਰੋ। ਫੋਨ ਨੰਬਰ ਹੈ plus nine one nine seven six zero five double three zero eight nine, plus ਇਕਾਨਵੇਂ ਸਤਾਨਵੇਂ ਸੱਠ ਪੰਜ ਤੇਤੀ ਜ਼ੀਰੋ ਉਣਾਨਵੇਂ।
ਨੈਕਸਟ ਨੋਟ ਕਰੋ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਨਵੰਬਰ ਉੱਨੀ ਸੌ ਬਾਨਵੇਂ, ਉੱਨੀ ਸੌ ਬਾਨਵੇਂ ਬੋਰਨ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ M S C maths, B Ed, caste ਹੈ ਇਹਨਾਂ ਦੀ ਛੀਂਬਾ। ਲੜਕਾ ਇਹਨਾਂ ਨੂੰ ਛੀਂਬਾ ਕਾਸਟ ਤੋਂ ਹੀ ਚਾਹੀਦਾ ਹੈ ਜਿਹੜਾ ਵੈਸ਼ਨੋ ਪਰਿਵਾਰ ਨੂੰ ਬਿਲੋਂਗ ਕਰਦਾ ਹੋਵੇ ਔਰ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਵੇ, ਐਨ ਆਰ ਆਈ ਜਾਂ ਫਿਰ ਪੰਜਾਬ ਤੋਂ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਜਲੰਧਰ, ਹੁਸ਼ਿਆਰਪੁਰ, ਲੁਧਿਆਣਾ ਜਾਂ ਇਹਨਾਂ ਦੇ ਆਸ-ਪਾਸ ਦੇ ਏਰੀਆਸ ਤੋਂ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਫੋਨ ਨੰਬਰ ਹੈ ਸਤਾਨਵੇਂ ਅੱਠ ਸੌ ਉਨਾਨਵੇਂ ਸੱਤ ਸਤਾਸੀ, nine seven eight double zero eight nine seven eight seven। Next ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਗਵਰਨਮੈਂਟ ਕਾਲਜ ਵਿੱਚ ਲੈਕਚਰਰ ਹੈ, ਬਰਥ ਹੈ ਨਵੰਬਰ ਉੱਨੀ ਸੌ ਪਚੱਤਰ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ master degree of physical education। ਇੱਕ ਸਿਸਟਰ, ਇੱਕ ਬ੍ਰਦਰ ਹੈ, ਉਹ ਦੋਨੋਂ ਮੈਰਿਡ ਨੇ। ਕਾਸਟ ਹੈ ਅਰੋੜਾ ਸਿੱਖ। ਲੜਕਾ ਇਹਨਾਂ ਨੂੰ ਸਿੱਖ ਫੈਮਿਲੀ ਦਾ ਸਾਬਤ ਸੂਰਤ ਯਾਨੀ ਕਿ ਪਗੜੀ ਧਾਰ ਹੋਵੇ ਤੇ ਮਾਨਸਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਚਾਰ ਪੰਜ ਤਿੰਨ ਪੰਜ ਇੱਕ ਤਿੰਨ, ਸਤਾਨਵੇਂ ਸੱਤ ਚੁਰਾਨਵੇਂ ਤਰਵੰਜਾ ਪੰਜ ਤੇਰਾਂ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਉੱਨੀ ਸੌ ਪਚਾਨਵੇਂ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ B C A, ਇੱਕ ਡਿਪਲੋਮਾ ਕੀਤਾ ਹੈ। ਫਾਦਰ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ। ਇੱਕ ਬ੍ਰਦਰ ਹੈ, ਉਹ ਕੈਨੇਡਾ ਦਾ ਪੀਆਰ ਹੈ। ਕਾਸਟ ਹੈ ਰਾਮਦਾਸੀਆ ਸਿੱਖ। ਲੜਕੀ ਦਾ ਡਾਈਵੋਰਸ ਹੋਇਆ ਹੈ ਤੇ ਇੱਕ ਬੇਟੀ ਹੈ ਅੱਠ ਸਾਲ ਦੀ। ਹਰਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਅੰਮ੍ਰਿਤਧਾਰੀ ਜਾਂ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਚਾਹੀਦਾ ਹੈ, ਜਾਂ ਗਵਰਨਮੈਂਟ ਜੌਬ ਤੇ ਹੋਵੇ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅੱਠ ਛੇ ਅੱਠ ਚਾਰ ਜ਼ੀਰੋ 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 ਪੰਜ ਚਾਰ ਨੌਂ, ਛਿਆਸੀ ਚੁਰਾਸੀ ਜ਼ੀਰੋ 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 ਪੰਜ ਚਾਰ ਨੌਂ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਪੀਆਰ ਹੈ, ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਪੰਜ inch height, qualification M S C botany। ਦੋ ਬ੍ਰਦਰ ਨੇ ਕੈਨੇਡਾ ਵਿੱਚ ਪੀਆਰ, ਕਾਸਟ ਹੈ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਅਠਾਰਾਂ ਏਕੜ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਚਾਹੀਦਾ ਹੈ। ਹਰਿਆਣਾ ਹਰਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ, ਇਕਿਆਸੀ ਛੇ ਤਿਰਾਸੀ ਚੌਵੀ ਜ਼ੀਰੋ ਅੱਸੀ, eight one six eight three two four zero eight zero। Next ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਦੀ ਆਪਣੀ ਕੰਪਨੀ ਹੈ, ਕੰਪਨੀ ਦਾ ਨਾਮ ਹੈ ਈ ਵਾਈ। ਬਰਥ ਹੈ ਇਹਨਾਂ ਦਾ ਉੱਨੀ ਸੌ ਛਿਆਨਵੇਂ ਦਾ, ਉੱਨੀ ਸੌ ਛਿਆਨਵੇਂ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਸੀ ਏ, ਸੀ ਪੀ ਏ। ਫਾਦਰ ਫੋਰਨ ਦੇ ਵਿੱਚ ਨੇ, ਮਦਰ ਹਾਊਸ ਵਾਈਫ। ਇੱਕ ਸਿਸਟਰ ਹੈ ਇਹਨਾਂ ਦੀ, ਉਹ ਮੈਰਿਡ ਹੈ ਔਰ ਜਰਮਨੀ ਦੇ ਵਿੱਚ ਵੈਲ ਸੈਟਲ ਹੈ। ਇੱਕ ਬ੍ਰਦਰ ਹੈ, ਉਹ ਯੰਗਰ ਹੈ ਤੇ ਸਟੱਡੀ ਕਰ ਰਿਹਾ ਹੈ। ਸੈਣੀ ਸਿੱਖ ਇਹਨਾਂ ਦੀ ਕਾਸਟ ਹੈ ਔਰ ਸ਼ਹੀਦ ਭਗਤ ਸਿੰਘ ਨਗਰ ਬੰਗਾ ਏਰੀਆ ਨੂੰ ਬਿਲੋਂਗ ਕਰਦੇ ਨੇ।
ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਸੀ ਏ, ਸੀ ਪੀ ਏ ਜਾਂ ਕੋਈ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਹੋਵੇ, ਸ਼ੁੱਧ ਵੈਸ਼ਨੋ ਪਰਿਵਾਰ ਤੋਂ ਹੋਵੇ, ਪੰਜਾਬ ਤੋਂ ਹੋਵੇ ਜਾਂ ਫਿਰ ਐਨ ਆਰ ਆਈ ਹੋ ਸਕਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ। ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਅਠੱਤਰ ਛੱਤੀ ਸੰਤਾਲੀ ਅਠਾਸੀ, nine four seven eight three six four seven double eight. Next ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਦਸੰਬਰ ਉੱਨੀ ਸੌ ਚੁਰਾਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ। ਇਹਨਾਂ ਦਾ ਡਾਈਵੋਰਸ ਹੋਇਆ ਹੈ। ਕੁਆਲੀਫਿਕੇਸ਼ਨ ਹੈ D pharmacy, computer I T I, ਸਿਲਾਈ ਦਾ ਕੋਰਸ ਕੀਤਾ ਹੈ ਤੇ ਨਾਲ ਘਰ ਦਾ ਸਾਰਾ ਕੰਮਕਾਰ ਕਰਨਾ ਜਾਣਦੇ ਨੇ। ਜੱਟ ਸਿੱਖ ਕਾਸਟ ਹੈ। ਇੱਕ ਸਿਸਟਰ ਹੈ ਆਸਟ੍ਰੇਲੀਆ ਦੀ ਸਿਟੀਜ਼ਨ, ਇੱਕ ਬ੍ਰਦਰ ਹੈ ਨਿਊਜ਼ੀਲੈਂਡ ਦਾ ਸਿਟੀਜ਼ਨ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਜੱਟ ਸਿੱਖ ਫੈਮਿਲੀ ਤੋਂ ਹੋਵੇ ਜਾਂ ਆਸਟ੍ਰੇਲੀਆ ਵਿੱਚ ਜਾਂ ਫਿਰ ਨਿਊਜ਼ੀਲੈਂਡ। ਰੋਪੜ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ seven six two seven eight nine three double seven nine, ਛਿਹੱਤਰ ਸਤਾਈ ਉਨਾਨਵੇਂ ਸੈਂਤੀ ਉਨਾਸੀ। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਆਸਟ੍ਰੇਲੀਆ ਵਿੱਚ ਪੀਆਰ ਹੈ। ਬਰਥ ਹੈ ਦਸੰਬਰ ਉੱਨੀ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਬੋਰਨ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਮਾਸਟਰ ਡਿਗਰੀ। ਇੱਕ ਬ੍ਰਦਰ ਹੈ ਯੂਕੇ ਵਿੱਚ, ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸਵਾਈਫ ਹੈ, ਕਾਸਟ ਹੈ ਇਹਨਾਂ ਦੀ ਬੀਸੀ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਵਿੱਚ ਜਾਂ ਪੰਜਾਬ ਤੋਂ ਚਾਹੀਦਾ ਹੈ। ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਛਿਹੱਤਰ ਦੋ ਉਣਹੱਤਰ ਅਠੱਤੀ ਸੱਤ ਉਣਹੱਤਰ, seven six two six nine three eight seven six nine. Next ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਪੀਆਰ ਹੈ। ਬਰਥ ਹੈ ਇਹਨਾਂ ਦਾ ਦੋ ਹਜ਼ਾਰ ਦਾ, ਦੋ ਹਜ਼ਾਰ ਬੋਰਨ ਨੇ। ਜੌਬ ਕਰਦੇ ਨੇ ਹੈਲਥ ਕੇਅਰ ਡਿਪਾਰਟਮੈਂਟ ਵਿੱਚ। ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਇਹਨਾਂ ਨੇ ਮੈਰਿਜ ਜਲਦੀ ਕਰਨੀ ਹੈ। ਇੱਕ ਬ੍ਰਦਰ ਹੈ ਇਹਨਾਂ ਦਾ, ਉਹਨਾਂ ਦਾ ਬਰਥ ਹੈ ਉੱਨੀ ਸੌ ਪਚਾਨਵੇਂ ਦਾ। ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਾ ਹੋਇਆ ਹੈ ਕੈਨੇਡਾ ਦਾ ਤੇ ਨਸ਼ਾ ਰਹਿਤ ਹੈ। ਲੜਕਾ ਵਧੀਆ ਪਰਿਵਾਰ ਤੋਂ ਹੈ, ਪੰਜ ਸੱਤ ਉਹਨਾਂ ਦੀ ਹਾਈਟ ਹੈ ਤੇ ਇਹਨਾਂ ਨੂੰ ਉਹੀ ਲੋਕ ਸੰਪਰਕ ਕਰਨ ਜੋ ਇਹ ਲੜਕੀ ਦਾ ਜਿਹੜਾ ਭਰਾ ਹੈ ਉਹਨਾਂ ਨੂੰ ਰਿਸ਼ਤਾ ਕਰਵਾ ਸਕਣ। ਸੋ ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਅਠਾਨਵੇਂ ਪੰਜ ਪੰਜਾਹ ਛੱਤੀ ਇੱਕ ਉਨਾਸੀ, nine eight double five zero three six one seven nine. Next ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਬਰਥ ਹੈ ਉੱਨੀ ਸੌ ਅਠਾਨਵੇਂ ਦਾ, ਪੰਜ ਫੁੱਟ ਅੱਠ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬਿਜ਼ਨਸ ਐਡਮਿਨਿਸਟ੍ਰੇਸ਼ਨ, ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਕਾਸਟ ਹੈ ਅਰੋੜਾ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਚਾਹੀਦਾ ਹੈ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਅਠਾਹਠ ਬਹੱਤਰ ਅੱਠ ਪੰਦਰਾਂ, nine eight seven six eight seven two eight one five. Family ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਬਾਇਓਡਾਟਾ ਔਰ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ ਜੀ।
ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਇਹਨਾਂ ਦਾ ਬਰਥ ਹੈ ਉੱਨੀ ਸੌ ਪਚਾਨਵੇਂ ਦਾ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਐਮਐਸਸੀ ਕੈਮਿਸਟਰੀ, ਯਾਨੀ ਕਿ ਸਾਇੰਸ ਸਬਜੈਕਟ ਵਿੱਚ ਇਹਨਾਂ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਔਰ ਪੋਸਟ ਗ੍ਰੈਜੂਏਸ਼ਨ ਕੀਤੀ ਹੈ। ਸਾਈਡ ਬਾਈ ਸਾਈਡ ਇਹਨਾਂ ਨੇ ਬੀਐਡ ਵੀ ਕੀਤੀ ਹੈ ਟੀਚਿੰਗ ਲਾਈਨ ਵਾਸਤੇ। ਕਾਸਟ ਜੱਟ ਸਿੱਖ ਹੈ। ਲੜਕਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ, ਜਾਂ ਸਰਕਾਰੀ ਜੌਬ ਤੇ ਹੋਵੇ ਜਾਂ ਫਿਰ ਕੋਈ ਵਧੀਆ ਪ੍ਰਾਈਵੇਟ ਜੌਬ ਕਰਦਾ ਹੋਵੇ। ਫਰੀਦਕੋਟ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਸੱਠ ਸੱਤਰ ਕਿਲੋਮੀਟਰ ਤੱਕ ਇਹਨਾਂ ਨੇ ਰਿਸ਼ਤਾ ਕਰਨਾ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਚੁਰਾਸੀ ਦੋ ਬਹੱਤਰ ਬਵੰਜਾ ਅੱਠ ਬਾਹਠ, eight four two seven two five two eight six two। Next note ਕਰੋ ਜੀ ਲੜਕੀ ਦਾ ਪ੍ਰੋਫਾਈਲ, ਅੰਮ੍ਰਿਤਧਾਰੀ ਲੜਕੀ ਹੈ ਔਰ ਇਹਨਾਂ ਦਾ ਨਾਮ ਹੈ ਕੌਰ, ਬਰਥ ਹੈ ਉੱਨੀ ਸੌ ਪਚਾਨਵੇਂ ਦਾ, ਹਾਈਟ ਹੈ ਪੰਜ ਫੁੱਟ ਇੱਕ ਇੰਚ, ਕੁਆਲੀਫਿਕੇਸ਼ਨ ਹੈ B A L L B, M A political science, public administration ਦੇ ਵਿੱਚ ਔਰ ਕਾਸਟ ਹੈ ਇਹਨਾਂ ਦੀ ਰਾਏ ਸਿੱਖ। ਫਾਦਰ ਏਐਸਆਈ ਨੇ ਪੰਜਾਬ ਪੁਲਿਸ ਵਿੱਚ, ਮਦਰ ਹਾਊਸਵਾਈਫ ਹੈ। ਦੋ ਇਹਨਾਂ ਦੇ ਬ੍ਰਦਰ ਨੇ, ਉਹਨਾਂ ਦਾ ਕੱਪੜੇ ਦਾ ਬਿਜ਼ਨਸ ਹੈ। ਦੋ ਇਹਨਾਂ ਦੇ ਆਪਣੇ ਐਜੂਕੇਸ਼ਨਲ ਇੰਸਟੀਚਿਊਟਸ ਨੇ ਔਰ ਅਜਨਾਲਾ ਅੰਮ੍ਰਿਤਸਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਜਿਹੜਾ ਹੈ ਉਹ ਗਵਰਨਮੈਂਟ ਜੋਬ ਕਰਦਾ ਹੋਵੇ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਕਰਦਾ ਹੋਵੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਚੁਰਾਸੀ ਤਿੰਨ ਛਿਹੱਤਰ ਬਵੰਜਾ ਚਾਰ ਸੱਠ, eight four three seven six five two four six zero। Next note ਕਰੋ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਬਰਥ ਹੈ ਉੱਨੀ ਸੌ ਨੱਬੇ ਦਾ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਸ਼ਨ ਬੀਐਡ, ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦਾ ਹੈ। ਫਰੀਦਕੋਟ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ plus nine one seven nine eight six three three eight nine three zero, plus ਇਕਾਨਵੇਂ ਉਨਾਸੀ ਅੱਠ ਤਰੇਹਠ ਅਠੱਤੀ ਨੌ ਤੀਹ। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਡਾਕਟਰ ਕੌਰ, ਲੜਕੀ ਕੈਨੇਡਾ ਵਿੱਚ ਪੀਆਰ ਹੈ। ਲੜਕੀ ਨੇ ਐਮਬੀਬੀਐਸ ਡਿਗਰੀ ਕੀਤੀ ਹੋਈ ਹੈ। ਬਰਥ ਹੈ ਉੱਨੀ ਸੌ ਨੱਬੇ ਦਾ, ਉੱਨੀ ਸੌ ਨੱਬੇ ਦਾ, ਪੰਜ ਫੁੱਟ ਛੇ ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਲੁਬਾਨਾ ਸਿੱਖ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੁਕੇਰੀਆਂ ਸਿਟੀ ਤੋਂ, ਮੁਕੇਰੀਆਂ ਇਹਨਾਂ ਦਾ ਏਰੀਆ ਹੈ ਨੀਅਰ ਹੁਸ਼ਿਆਰਪੁਰ ਔਰ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਛੇ ਇਕਤਾਲੀ ਅਠਤਾਲੀ ਅੱਠ ਸੌ ਪੰਜ, nine four six four one four double eight zero five। Next ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਡੇਟ ਆਫ ਬਰਥ ਹੈ ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਐਮਐਸਸੀ IT. ਦੋ ਇਹਨਾਂ ਦੀਆਂ ਸਿਸਟਰ ਨੇ, ਉਹ ਮੈਰਿਡ ਨੇ। ਇੱਕ ਬ੍ਰਦਰ ਹੈ, ਉਹ ਬਿਜ਼ਨਸਮੈਨ ਹੈ ਔਰ ਮੈਰਿਡ ਹੈ। ਫਾਦਰ ਗਵਰਨਮੈਂਟ ਜੌਬ ਤੇ ਨੇ, ਰਿਟਾਇਰ ਹੋ ਚੁੱਕੇ ਨੇ ਹੁਣ। ਮਦਰ ਹਾਊਸਵਾਈਫ ਨੇ। ਕਾਸਟ ਹੈ ਇਹਨਾਂ ਦੀ ਸ਼ਰਮਾ, ਯਾਨੀ ਕਿ ਬ੍ਰਾਹਮਣ। ਲੜਕਾ ਇਹਨਾਂ ਨੂੰ ਸਿਰਫ ਸਰਕਾਰੀ ਜੋਬ ਵਾਲਾ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ।
ਰਿਹਾਇਸ਼ ਹੈ ਇਹਨਾਂ ਦੀ ਪਠਾਨਕੋਟ ਸਿਟੀ। ਫੋਨ ਨੰਬਰ ਨੋਟ ਕਰੋ ਜੀ, double nine double eight six three two four double five, ਨੜਿਨਵੇਂ ਅੱਠ ਛਿਆਸੀ ਬੱਤੀ ਚਾਰ ਪਚਵੰਜਾ। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਧਿਆਨ ਨਾਲ ਚੈੱਕ ਕਰ ਲਵੋ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਸ਼ਰਮਾ ਕਾਸਟ ਦੀ ਲੜਕੀ ਹੈ, ਕੈਨੇਡਾ ਵਿੱਚ ਪੀਆਰ, ਬਰਥ ਹੈ ਇਹਨਾਂ ਦਾ ਦੋ ਹਜ਼ਾਰ ਦਾ, ਯਾਨੀ ਕਿ ਦੋ ਹਜ਼ਾਰ ਬੋਰਨ ਨੇ। ਪੰਜ ਫੁੱਟ ਦੋ ਇੰਚ ਹਾਈਟ, ਇੱਕ ਬ੍ਰਦਰ ਹੈ ਕੈਨੇਡਾ ਵਿੱਚ ਸੈਟਲ। ਕਾਸਟ ਹੈ ਇਹਨਾਂ ਦੀ ਸ਼ਰਮਾ। ਫੈਮਿਲੀ ਦੇ ਵਿੱਚ ਹੈ ਇਹਨਾਂ ਦਾ ਇੱਕ ਬ੍ਰਦਰ, ਇੱਕ ਸਿਸਟਰ ਤੇ ਪੇਰੈਂਟਸ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਵਰਕ ਪਰਮਿਟ ਜਾਂ ਫਿਰ ਪੀਆਰ ਚਾਹੀਦਾ ਹੈ। ਲੜਕੇ ਦੀ ਏਜ ਸਤਾਈ ਸਾਲ ਤੱਕ ਹੋਵੇ ਤੇ ਗੜ੍ਹਸ਼ੰਕਰ ਸਿਟੀ ਨੂੰ ਬਿਲੋਂਗ ਕਰਦੇ ਨੇ, ਡਿਸਟ੍ਰਿਕਟ ਹੈ ਹੁਸ਼ਿਆਰਪੁਰ। ਫੈਮਿਲੀ ਦਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਉੱਨੀ ਬਾਈ ਅੱਠ ਅੱਸੀ, nine five zero one nine double two double eight zero. ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲ। ਇਸ ਤੋਂ ਇਲਾਵਾ ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਰੱਖ ਲਵੋ ਤੇ ਜੇਕਰ ਜਲਦੀ ਰਿਸ਼ਤਾ ਚਾਹੀਦਾ ਹੈ, ਉਹਦੇ ਵਾਸਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਨੋਟੀਫਿਕੇਸ਼ਨ ਯਾਨੀ ਕਿ ਬੈਲ ਆਈਕਨ ਨੂੰ ਓਕੇ ਤੇ ਸੈੱਟ ਕਰੋ, ਆਲ ਤੇ ਸੈੱਟ ਕਰੋ ਤੇ ਜਦੋਂ ਵੀ ਨਵੇਂ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਆਏਗੀ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਜਿਨ੍ਹਾਂ ਦੀ ਐਡ ਅੱਜ ਸਕਿਪ ਹੋ ਗਈ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰ ਦੇਣ। ਜਿਨ੍ਹਾਂ ਨੇ ਨਵੀਂ ਐਡ ਲਗਵਾਉਣੀ ਹੈ, ਉਹ ਵੀ ਸਾਡਾ WhatsApp number ਤੇ ਤੁਸੀਂ ਬਾਇਓਡਾਟਾ ਭੇਜੋ ਜਾਂ ਫਿਰ ਤੁਸੀਂ ਮੈਸੇਜ ਕਰੋ, ਫੋਨ ਕਾਲ ਨਹੀਂ ਕਰਨਾ ਹੈ। ਸੋ ਸਾਰਿਆਂ ਵਾਸਤੇ ਬੈਸਟ ਆਫ ਲੱਕ ਹੈ। ਜਲਦੀ ਨਵੀਂ ਵੀਡੀਓ ਲੈ ਕੇ ਅਸੀਂ ਆਵਾਂਗੇ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.